ਸਤਿ ਸ੍ਰੀ ਅਕਾਲ ਭਾਊ ਸਵਰਨ ਸਿਆਂ। ਮੈਨੂੰ ਨਾ ਸਰਪੰਚ ਮਿਲਿਆ ਸੀ ਸਵੇਰੇ ਤੇ ਉਹਨੇ ਮੈਨੂੰ ਉਲਾਂਭਾ ਦਿੱਤਾ ਵੀ ਤੇਰੇ ਭਰਾ ਸਵਰਨ ਸਿੰਘ ਦਾ ਕੈਨੇਡਾ ਤੋਂ ਫੋਨ ਆਇਆ ਤੇ ਉਹ ਕਹਿੰਦਾ ਮੇਰਾ ਭਰਾ ਸੰਧੂ ਨਾ ਮੈਨੂੰ ਠੇਕਾ ਨਹੀਂ ਦੇ ਰਿਹਾ ਕੋਈ, ਤੇ ਨਾਲੇ ਘਰ ਤੇ ਕਬਜ਼ਾ ਕੀਤਾ। ਕਿਹੜਾ ਭਾਊ ਮੈਂ ਤੇਰਾ ਕਬਜ਼ਾ ਕੀਤਾ ਠੇਕਾ? ਚਲੋ ਜ਼ਰੂਰ ਲੇਟ ਹੋ ਗਿਆ ਸਵਰਨ ਸਿਆਂ, ਫੇਰ ਵੀ ਯਾਰ ਆਪਾਂ ਦੋਵੇਂ ਸਕੇ ਭਰਾ ਵਾਂ, ਇੱਕੋ ਮਾਂ ਦੇ ਜਾਏ ਆ, ਇੱਕੋ ਘਰ 'ਚ ਖੇਡੇ ਆਂ ਤੇ ਤੂੰ ਮੇਰੀਆਂ ਬਦਖੋਈਆਂ ਉਹਨਾਂ ਕੋਲ ਕਰੀ ਜਾਨਾ ਸਕੇ ਭਰਾ ਦੀਆਂ। ਯਾਰ ਏਨਾ ਇਤਬਾਰ ਨਹੀਂ ਨਿੱਕੇ ਭਰਾ ਦਾ। ਤੂੰ ਚੇਤੇ ਕਰ, ਤੂੰ ਜਦੋਂ ਬਾਹਰਲੇ ਦੇਸ਼ 'ਚ ਗਿਆ ਸੀ ਤੇ ਸਾਂਝੇ ਘਰ ਚੋਂ ਹੀ ਗਿਆ ਸੀ, ਮੁੜ ਕੇ ਤੂੰ 1 ਰੁਪਈਆ ਵੀ ਭੇਜਿਆ ਸਾਂਝੇ ਘਰ 'ਚ? ਛੇਤੀ ਵਿਆਹ ਕਰਾ ਲੈਣਾ ਕਿ ਮੈਂ ਪੱਕਾ ਹੋਣਾ ਵਾ, ਵਿਆਹ ਕਰਾ ਲੈਣਾ। ਤੇ ਮੁੜ ਕੇ ਬਾਪੂ ਦਾ ਭੋਗ ਪਿਆ, ਬੇਬੇ ਦਾ ਭੋਗ ਪਿਆ, ਬਿਮਾਰ ਹੋਏ ਤਾਂ ਵੀ 1 ਰੁਪਈਆ ਨਹੀਂ ਭੇਜਿਆ। ਭੈਣਾਂ ਦੇ ਮੈਂ ਵਿਆਹ ਆਪਦੇ ਸਿਰੋਂ ਕੀਤੇ ਤੇ ਜ਼ਮੀਨ ਤੋਂ ਹੀ। ਤੂੰ 1 ਰੁਪਈਆ ਵੀ ਭੇਜਿਆ ਸਾਂਝੇ ਘਰ 'ਚ? ਮੈਨੂੰ ਤਾਂ ਉਦੋਂ ਬਾਪੂ ਕਹਿੰਦਾ ਸੀ ਵੀ ਸਵਰਨਾ ਬਾਹਰ ਗਿਆ ਵਾ ਤੇ ਤੂੰ ਇੱਥੇ ਆ ਤੇ ਤੇਰੇ ਨਾਲ ਕਿੱਲਾ ਲਵਾ ਲੈਨੇ ਆਂ, ਉਹ ਬਾਹਰ ਗਿਆ ਵਾ। ਮੈਂ ਕਿਹਾ ਨਹੀਂ ਬਾਪੂ ਨਹੀਂ, ਅਸੀਂ ਦੋਵੇਂ ਭਰਾ ਵਾਂ ਤੇ ਮੈਂ ਏਦਾਂ ਨਹੀਂ ਕਰਨੀ ਆਪਦੇ ਵੱਡੇ ਭਰਾ ਨਾਲ। ਤੇ ਤੂੰ ਹੁਣ ਮੇਰੇ ਤੇ ਇਤਬਾਰ ਹੀ ਨਹੀਂ ਕੀਤਾ ਤੇ ਤੂੰ ਲੋਕਾਂ ਕੋਲ ਮੇਰੀਆਂ ਬਦਖੋਈਆਂ ਕਰਦਾ ਫਿਰਦਾ। ਕੀ ਹੋ ਗਿਆ, ਤੂੰ ਬਾਹਰਲੇ ਦੇਸ਼ 'ਚ ਜਾ ਕੇ ਅਮੀਰ ਹੋ ਗਿਆ ਤੇ ਮੈਂ ਗਰੀਬ ਆਂ। ਮੈਂ ਨਾ ਬਿਮਾਰ ਹੁੰਦਾ ਨਾ, ਮੇਰੇ ਤੇ ਨਾ 4-5 ਲੱਖ ਲੱਗਦਾ, ਮੇਰੀਆਂ ਕਿਡਨੀਆਂ ਖਰਾਬ ਹੋ ਗਈਆਂ ਨੇ, ਮੈਂ ਤੈਨੂੰ ਪੈਸੇ ਸਾਰੇ ਠੇਕੇ ਦੇ ਦੇਣੇ ਸੀ। ਏਦਾਂ ਪਤਾ ਲੱਗਦਾ ਹੁਣ ਭਰਾ ਭਰਾ ਹੀ ਹੁੰਦੇ, ਪਰ ਤੂੰ ਭਰਾ ਨਹੀਂ ਰਿਹਾ ਬਾਹਰਲੇ ਦੇਸ਼ 'ਚ ਜਾ ਕੇ। ਤੂੰ ਹੋਰ ਉਲਾਂਭੇ। ਚੰਗਾ ਭਰਾਵਾ, ਤੂੰ ਆਪਦੇ ਘਰ ਸਹੀ, ਮੈਂ ਆਪਦੇ ਘਰ ਠੇਕਾ ਤੇਰਾ ਦੇ ਦੂੰਗਾ, ਪਰ ਮੇਰੀ ਬਦਨਾਮੀ ਨਾ ਕਰਿਆ ਕਰ। ਬਾਹਰਲੇ ਦੇਸ਼ 'ਚ ਜਾ ਕੇ ਮੇਰੀ ਬਦਨਾਮੀ ਕਰਦਾ।